ਬਿਰਥਾ ਜਨਮ ਗਵਾ ਲਿਆ। ਜੱਥਾ ਇਉਂ ਬੇਨਤੀ ਕਰਦਾ।
ਹੇ ਗਾਫਲ ਮਨ ਮੇਰਿਆ, ਕਰ ਸਤਿਗੁਰ ਕੋ ਯਾਦ। ਜੋ ਪਾਣੀ ਦਾ ਬੁਲਬੁਲਾ ਤਿਉ ਤੇਰੀ ਮਨਿਆਦ।
ਦੋ ਹੱਥ ਜੋੜ ਕੇ ਮੈਂ ਰੱਖਦਾ ਸਿਰ ਸਤਿਗੁਰ ਦੇ ਚਰਨੀ, ਨਿਉ ਕੇ ਪ੍ਰਣਾਮ ਕਰਾਂ ਦਾਤਾ ਨਜ਼ਰ ਮਿਹਰ ਦੀ ਕਰਨੀ। ਨਿਉ ਕੇ ਪ੍ਰਣਾਮ ਕਰਾਂ ਦਾਤਾ ਨਜ਼ਰ ਮਿਹਰ ਦੀ ਕਰਨੀ।
ਓ ਬਿਨ ਤੇਰੀ ਕਿਰਪਾ ਦੇ ਸਮਝ ਨਾ ਆ ਸਕਦੀ ਏ ਮਾਇਆ, ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਦੋ ਹੱਥ ਜੋੜ ਕੇ ਮੈਂ ਰੱਖਦਿਆਂ ਸਿਰ ਸਤਿਗੁਰ ਦੇ ਚਰਨੀ, ਨਿਉ ਕੇ ਪ੍ਰਣਾਮ ਕਰਾਂ ਦਾਤਾ ਨਜ਼ਰ ਮਿਹਰ ਦੀ ਕਰਨੀ। ਨਿਉ ਕੇ ਪ੍ਰਣਾਮ ਕਰਾਂ ਦਾਤਾ ਨਜ਼ਰ ਮਿਹਰ ਦੀ ਕਰਨੀ।
ਓ ਬਿਨ ਤੇਰੀ ਕਿਰਪਾ ਦੇ ਸਮਝ ਨਾ ਆ ਸਕਦੀ ਏ ਮਾਇਆ, ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਲੱਖ ਜੂਨ ਚੁਰਾਸੀ ਚੋਂ ਮਿਲਿਆ ਜਨਮ ਅਮੋਲਕ ਹੀਰਾ, ਭੁੱਲ ਕਦਰਾਂ ਏਸ ਦੀਆਂ ਗਰਜੀ ਬਣਿਆ ਫਿਰੇ ਪਵੀਰਾ। ਭੁੱਲ ਕਦਰਾਂ ਏਸ ਦੀਆਂ ਗਰਜੀ ਬਣਿਆ ਫਿਰੇ ਪਵੀਰਾ।
ਉਹ ਕਿਉਂ ਸਮਝ ਚ ਆਉਂਦੀ ਨਾ, ਗੁਰੂਆਂ ਬਾਣੀ ਵਿੱਚ ਫਰਮਾਇਆ, ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਧਨ ਇਕੱਠਾ ਕਰਨੇ ਦੀ ਜਿਹੜੀ ਭੁੱਖ ਹਿਰਦੇ ਵਿੱਚ ਵਸ ਗਈ, ਸੁੱਖ ਦਾ ਇਹ ਸਾਧਨ ਨਾ ਬਾਣੀ ਜੜ ਦੁੱਖਾਂ ਦੀ ਦੱਸ ਗਈ। ਸੁੱਖ ਦਾ ਇਹ ਸਾਧਨ ਨਾ ਬਾਣੀ ਜੜ ਦੁੱਖਾਂ ਦੀ ਦੱਸ ਗਈ।
ਉਹ ਕਿਉਂ ਲੁੱਟ ਮਚਾਤੀ ਤੈਂ ਫਿਰਦਾ ਕੁੱਤੇ ਜਿਉਂ ਹਲਕਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਲੱਖ ਪੁੱਤਰ ਪੋਤਰੇ ਬਹੁ, ਮਾਲਕ ਲੰਕਾ ਦਾ ਹੰਕਾਰੀ। ਰਿਹਾ ਨਾਮ ਨਿਸ਼ਾਨ ਨਹੀਂ, ਰਾਵਣ ਬੰਸ ਮਰਾ ਗਿਆ ਸਾਰੀ। ਰਿਹਾ ਨਾਮ ਨਿਸ਼ਾਨ ਨਹੀਂ, ਰਾਵਣ ਬੰਸ ਮਰਾ ਗਿਆ ਸਾਰੀ।
ਉਹ ਬੁਰੀਆਂ ਕਰਤੂਤਾਂ ਸੀ, ਜਾਂਦਾ ਅੱਜ ਵੀ ਬੁੱਤ ਜਲਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਨਮਰੂਦ ਹਕਾਰੇ ਨੇ ਬੰਨੇ ਨਾਲ ਖੁਦਾ ਦੇ ਦਾਵੇ, ਫੁੱਲ ਬਣ ਅੰਗਿਆਰ ਗਏ, ਪਾਪੀ ਅਜੇ ਸਮਝ ਨਾ ਪਾਵੇ। ਫੁੱਲ ਬਣ ਅੰਗਿਆਰ ਗਏ, ਪਾਪੀ ਅਜੇ ਸਮਝ ਨਾ ਪਾਵੇ।
ਉਹ ਸਨ ਸ਼ਾਹੀ ਫੌਜਾਂ ਦੇ ਮਾਲਕ ਮੱਛਰਾਂ ਤੋਂ ਮਰਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਦੁਨੀਆ ਦੇ ਜਿੱਤਣੇ ਨੂੰ ਕਰ ਗਿਆ ਸ਼ਾਹ ਸਿਕੰਦਰ ਹਮਲੇ, ਛੱਡ ਤਖਤ ਤਾਜ ਤੁਰ ਗਿਆ, ਜਾਂਦੀ ਵਾਰ ਮਿੰਟ ਨਾ ਥੰਮਲੇ। ਛੱਡ ਤਖਤ ਤਾਜ ਤੁਰ ਗਿਆ, ਜਾਂਦੀ ਵਾਰ ਮਿੰਟ ਨਾ ਥੰਮਲੇ।
ਉਹ ਦੁਨੀਆ ਸਭ ਦੇਖ ਰਹੀ, ਨਾ ਕੁਛ ਗਿਆ ਲੈ ਕੇ ਨਾ ਆਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਰੱਬ ਬਣ ਕੇ ਬਹਿ ਗਿਆ ਸੀ, ਆਪਣਾ ਨਾਮ ਜਪਾ ਹਰ ਨਾ ਖੁਸ਼। ਮਾਲਕ ਨੇ ਭੇਜ ਦਿੱਤਾ ਉਸ ਦੇ ਘਰ ਵਿੱਚ ਰੱਬ ਦਾ ਆਸ਼ਿਕ। ਮਾਲਕ ਨੇ ਭੇਜ ਦਿੱਤਾ ਉਸ ਦੇ ਘਰ ਵਿੱਚ ਰੱਬ ਦਾ ਆਸ਼ਿਕ।
ਉਹ ਪ੍ਰਹਲਾਦ ਬਚਾ ਲਿਆ ਸੀ, ਦੁਸ਼ਟ ਨੂੰ ਗੋਡਿਆਂ ਉੱਪਰ ਟਕਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਆਹ ਬਾਣੀ ਗੁਰੂਆਂ ਦੀ ਭਾਈ ਕਰਦੀ ਬੜੇ ਖੁਲਾਸੇ, ਬੀਜੋ ਬੀਜ ਇਸ ਤਰ੍ਹਾਂ ਦੇ ਜਿਨ੍ਹਾਂ ਚੋਂ ਫੁੱਟਣ ਖੁਸ਼ੀ ਤੇ ਹਾਸੇ। ਬੀਜੋ ਬੀਜ ਇਸ ਤਰ੍ਹਾਂ ਦੇ, ਜਿਨ੍ਹਾਂ ਚੋਂ ਫੁੱਟਣ ਖੁਸ਼ੀ ਤੇ ਹਾਸੇ।
ਉਹ ਜਪ ਨਾਮ ਬਚਿੱਤਰਾ ਤੂੰ, ਜਿਹੜਾ ਸਤਪੁਰਸ਼ਾਂ ਸਮਝਾਇਆ, ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ। ਪੁੰਨ ਦਾਨ ਭਜਨ ਬਿਨ ਤੈ ਸੱਜਣਾ ਬਿਰਥਾ ਜਨਮ ਗਵਾਇਆ।
ਬੜੇ ਪਿਆਰ ਨਾਲ, ਬੜੀ ਸ਼ਰਧਾ ਨਾਲ, ਬੜੇ ਸਤਿਕਾਰ ਨਾਲ ਗੁਰੂ ਘਰ ਪਹੁੰਚੀਆਂ ਸੰਗਤਾਂ, ਬੱਚੀਆਂ, ਭੈਣਾਂ, ਬਜ਼ੁਰਗ, ਮਾਵਾਂ, ਵੀਰ, ਭਰਾ, ਭਾਈ, ਸਾਰਿਆਂ ਨੂੰ ਭਾਈ ਜੀ ਆਇਆਂ ਨੂੰ। ਆਓ ਕਿਰਪਾ ਕਰੋ ਬੈਠੋ। ਬੈਠਣ ਦੇ ਨਾਲ ਹੀ ਇਕਾਗਰਤਾ ਬਣਨੀ ਹੈ। ਜਿਹੜੇ ਬਹਿ ਗਏ ਨੇ ਭਾਈ, ਸਾਰਿਆਂ ਦਾ ਧੰਨਵਾਦ ਹੈ। ਆਓ ਇੱਕ ਵਾਰ ਬੋਲਣ ਤੇ ਸੁਣਨ ਤੋਂ ਪਹਿਲਾਂ ਗੁਰੂ ਸਾਹਿਬ ਤੋਂ ਆਗਿਆ ਲੈ ਲਈਏ। ਪਹਿਲਾ ਨਾਮ ਆਦਿ ਚ ਗੁਰਾਂ ਦਾ ਲੈ ਲਈਏ ਤੇ ਫੇਰ ਜਿਹੜੀ ਗੱਲ ਕਹਿਣੀ ਹੋਵੇ ਕਹਿ ਲਈਏ। ਆਓ ਇੱਕ ਵਾਰ ਬਾਜਾਂ ਵਾਲੇ, ਤਾਜਾਂ ਵਾਲੇ, ਸਰਬੰਸਦਾਨੀ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਸ਼ਮਸ਼ੇਰੇ ਜਰਨੈਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਫਤਿਹ ਬੁਲਾਈਏ। ਆਪਾਂ ਜਕਾਰਾ ਬੋਲਦੇ ਆ ਨਾ, ਤੇ ਸਾਨੂੰ ਉਹ ਜਕਾਰੇ ਦਾ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਬੋਲਣਾ ਕੀ ਹੈ ਤੇ ਕਿਉਂ ਬੋਲਣਾ ਹੈ। ਉਹਦੇ ਬੋਲ ਨੇ ਬੋਲੇ ਸੋ ਨਿਹਾਲ। ਅਸੀਂ ਮਗਰ ਹੀ ਪਾਣੀ ਚ ਡਲਾ ਮਾਰ ਦਿੰਦੇ ਹਾਂ ਸਤਿ ਸ੍ਰੀ ਅਕਾਲ, ਜਿਹਦਾ ਕੋਈ ਅਰਥ ਨਹੀਂ। ਕਿੱਡਾ ਸੌਖਾ ਸ਼ਬਦ ਹੈ, ਪਹਿਲੀ ਚ ਪੜਨ ਵਾਲਾ ਬੱਚਾ ਵੀ ਇਹਦੇ ਅਰਥ ਕਰ ਦੂਗਾ। ਬੋਲੇ ਸੋ ਨਿਹਾਲ। ਹੁਣ ਇਹਦੇ ਚ ਕੋਈ ਔਖਾ ਸ਼ਬਦ ਨਹੀਂ ਰਿਹਾ। ਬੋਲੇ ਜਿਹੜਾ ਬੋਲਿਆ ਸੋ ਨਿਹਾਲ, ਜਿਹੜਾ ਬੋਲਿਆ ਉਹਨੇ ਨਿਹਾਲ ਹੋ ਜਾਣਾ। ਗੁਰੂ ਨੇ ਇੰਨੀ ਜਕਾਰੇ ਵਿੱਚ ਬਰਕਤ ਭਰੀ ਹੈ, ਫਤਿਹ ਵਿੱਚ ਬਰਕਤ ਭਰੀ ਹੈ। ਸੋ ਬੋਲਿਆ ਕਰੋ ਜਦੋਂ ਕੋਈ ਵੀ ਬੁਲਾਉਂਦਾ, ਗੱਲ ਚੰਗੀ ਲੱਗੇ ਪੱਲੇ ਬੰਨ ਲਓ, ਨਹੀਂ ਛੱਡ ਦਿਓ, ਪਰ ਫਤਿਹ ਗੁਰੂ ਦੀ ਹੈ, ਬੋਲਣੀ ਚਾਹੀਦੀ ਹੈ ਤਾਂ ਕਿ ਸਾਡਾ ਮੁੱਖ ਤਨ ਮਨ ਪਵਿੱਤਰ ਹੋ ਜੇ, ਸਾਡੀ ਆਤਮਾ ਪਵਿੱਤਰ ਹੋ ਜੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵਧਾਈਆਂ ਦਈਏ। ਤਿੰਨ ਸੌ ਅਠਵੰਜਾਵਾਂ ਸਾਲ ਦੀਆਂ ਆਪਾਂ ਤਿੰਨ ਸੌ ਅਠਵੰਜਾਵਾਂ ਗੁਰਪੁਰਬ ਮਨਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਸਾਡਾ ਬੋਲਿਆ ਤੁਹਾਡਾ ਸੁਣਿਆ ਸਤਿਗੁਰੂ ਪ੍ਰਵਾਨ ਕਰਨ। ਸਾਰੀ ਸੰਗਤ ਸਤਿਗੁਰੂ ਤੋਂ ਆਗਿਆ ਲਈਏ, ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੈਣੋ ਬੱਚਿਓ ਕਿਉਂ ਆਉਣਾ ਪਿਆ ਇਸ ਧਰਤੀ ਤੇ? ਸਾਡੇ ਬਜ਼ੁਰਗ ਬੈਠੇ ਹੁੰਦੇ ਆ ਖੁੰਢਾਂ ਤੇ, ਤੇ ਉਹਨਾਂ ਨੂੰ ਪੁੱਛਦੇ ਆ ਬਾਪੂ ਕਿੰਨੀ ਉਮਰ ਹੈ? ਕੋਈ ਕਹਿੰਦਾ ਪਝੱਤਰ ਸਾਲ, ਦੂਜਾ ਕਹਿੰਦਾ ਮੇਰੀ ਪਚਾਸੀ ਸਾਲ ਹੈ, ਤੀਜੇ ਨੂੰ ਪੁੱਛਦੇ ਆ ਕਹਿੰਦਾ ਬਾਨਵੇਂ ਸਾਲ ਹੈ, ਚੌਥੇ ਨੂੰ ਪੁੱਛਦੇ ਆ ਕਹਿੰਦਾ ਪੁੱਤ ਨੜਿਨਵੇਂ, ਬਸ ਇੱਕ ਸਾਲ ਹੀ ਘੱਟ ਹੈ, ਸੈਂਕੜਾ ਮਾਰ ਦੇਣਾ। ਸੋ ਸੌ ਸੌ ਸਾਲ ਉਮਰਾਂ ਭੋਗੀਆਂ ਸਾਡੇ ਬਜ਼ੁਰਗਾਂ ਨੇ, ਹੁਣ ਵੀ ਵੱਡੀਆਂ ਉਮਰਾਂ ਵਾਲੇ ਹੈਗੇ ਆ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਵੇਖੋ ਬਿਆਲੀ ਸਾਲ ਤੋਂ ਘੱਟ ਤਿੰਨ ਮਹੀਨੇ।
ਬਿਆਲੀ ਸਾਲ ਤੋਂ ਤਿੰਨ ਮਹੀਨੇ ਘੱਟ, ਪਰ ਇੰਨੇ ਸਮੇਂ ਦੇ ਵਿੱਚ ਐਡਾ ਵੱਡਾ ਕਾਰਜ ਕਰ ਗਏ ਕਿ ਆਉਣ ਵਾਲੀ ਦੁਨੀਆ ਨੂੰ ਹੈਰਾਨਗੀ ਵਿੱਚ ਭਰ ਦਿੱਤਾ। ਘੰਟੇ, ਮਿੰਟ, ਸਕਿੰਟਾਂ ਤੱਕ ਦਾ ਸਮਾਂ ਮੇਰੇ ਮਾਲਕ, ਮੇਰੇ ਪਾਤਸ਼ਾਹ ਨੇ ਸਾਡੀਆਂ ਚੁੰਨੀਆਂ ਲਈ, ਸਾਡੀਆਂ ਪੱਗਾਂ ਲਈ, ਸਾਡੀਆਂ ਸਰਦਾਰੀਆਂ ਲਈ ਗੁਜ਼ਾਰਿਆ। ਤੇ ਨੋਟ ਕਰਿਓ, ਕਿਹੜੀ ਮਜਬੂਰੀ ਸੀ, ਕਿਹੜਾ ਕਾਰਨ ਸੀ ਜਿਹੜਾ ਉਸ ਪਵਿੱਤਰ ਰੂਹ ਨੂੰ ਸਾਡੇ ਹਿੰਦੁਸਤਾਨ ਦੀ ਧਰਤੀ ਤੇ ਲੈ ਕੇ ਆਇਆ? ਬੱਚਿਓ, ਦੋ ਕਾਰਨ ਸਨ, ਭੈਣੋ, ਵੀਰੋ, ਬਜ਼ੁਰਗੋ। ਇੱਕ ਤਾਂ ਜ਼ੁਲਮ ਵੱਧ ਗਿਆ, ਪਾਪ ਵੱਧ ਗਿਆ। ਨਾ ਅਸੀਂ ਚੰਗਾ ਕੱਪੜਾ ਪਾ ਸਕਦੇ ਸੀ, ਨਾ ਅਸੀਂ ਚੰਗਾ ਮਕਾਨ ਬਣਾ ਸਕਦੇ ਸੀ, ਨਾ ਅਸੀਂ ਚੰਗੀ ਜੁੱਤੀ ਪਾ ਸਕਦੇ ਸੀ, ਨਾ ਕੋਈ ਵਿਆਹ ਸ਼ਾਦੀ ਤੇ ਇਕੱਠ ਕਰ ਸਕਦੇ ਸੀ, ਨਾ ਚੰਗਾ ਮਕਾਨ, ਨਾ ਚੰਗਾ ਖਾਣਾ, ਤੇ ਸਾਨੂੰ ਕੱਪੜਿਆਂ ਤੇ ਵੀ ਟਾਕੀਆਂ ਲਾਉਣੀਆਂ ਪੈਂਦੀਆਂ ਸੀ ਤਾਂ ਕਿ ਉਹ ਮੁਗਲਾਂ ਨੂੰ ਪਤਾ ਲੱਗ ਜੇ, ਸਾਡੀ ਪਛਾਣ ਆ ਜੇ ਵੀ ਇਹ ਕਾਫਰ ਆ। ਸਾਨੂੰ ਕਾਫਰ ਕਿਹਾ ਜਾਂਦਾ ਸੀ। ਘਰ ਸਾਡੇ ਨਰਕ, ਧੀਆਂ ਭੈਣਾਂ ਦੀ ਇੱਜ਼ਤ ਆਬਰੂ ਮਹਿਫੂਜ਼।